ਕਰੀਬ ਇਹ ਛੱਬੀ ਸਾਲ ਹੋ ਗਏ, ਐਤਕੀ ਸਤਾਈਵਾਂ ਸਾਲ ਹੈ ਕਿ ਜਿਹੜਾ ਇਹ ਨਗਰ ਕੀਰਤਨ ਹੈ ਕੱਢਿਆ ਜਾ ਰਿਹਾ। ਸੋ ਇਸ ਸਾਲ ਜਿਹੜਾ ਨਗਰ ਕੀਰਤਨ ਹੈ, ਉੱਨੀ ਅਪ੍ਰੈਲ ਨੂੰ ਨਗਰ ਕੀਰਤਨ ਹੋਵੇਗਾ। ਸੋ ਵੀਹ ਤਰੀਕ ਨੂੰ ਸਵੇਰੇ ਛੇ ਵਜੇ ਗੁਰਦੁਆਰਾ ਸਾਹਿਬ ਦੇ ਅੰਦਰ ਅੰਮ੍ਰਿਤ ਸੰਚਾਰ ਹੋਣਗੇ। ਸੋ ਇਸ ਸਾਲ ਦਾ ਜੋ ਨਗਰ ਕੀਰਤਨ ਹੈ, ਭਾਈ ਹਰਦੀਪ ਸਿੰਘ ਜੀ ਨਿੱਜਰ ਤੇ ਭਾਈ ਜਸਵੰਤ ਸਿੰਘ ਜੀ ਖਾਲੜਾ ਦੋਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਕਿਸੇ ਵੀ ਤਰ੍ਹਾਂ ਦੀ ਜਿਹੜੀ ਤੁਸੀਂ ਸਟੇਜ ਲਾਉਣੀ ਆ, ਉਹ ਬਕਾਇਦਾ ਪ੍ਰੋਫੈਸ਼ਨਲੀ ਬਣਾਈ ਹੋਵੇ, ਬਕਾਇਦਾ ਉਹਦਾ ਇੰਸ਼ੋਰੈਂਸ ਤੇ ਬਕਾਇਦਾ ਉਹਦੀ ਸਿਟੀ ਹਾਲ ਤੋਂ ਜਿਹੜੀ ਮਨਜ਼ੂਰੀ ਲਈ ਹੋਵੇ। ਸਭ ਤੋਂ ਵੱਡੀ ਸੇਵਾ ਹੈ ਕਿ ਘਰੋਂ ਪੰਜ ਚਾਰ ਬੈਗ ਨਾਲ ਲਿਆਵੋ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਹੈਗਾ, ਗਰਬੇਜ ਵਿੱਚ ਪਾ ਕੇ ਉਹਦਾ ਮੂੰਹ ਬੰਨ੍ਹ ਕੇ ਸਾਈਡ ਤੇ ਇੱਕ ਪਾਸੇ ਰੱਖ ਦੇਵੋ। ਹੋਰ ਲੋਕ ਜਿਹੜੇ ਬਾਹਰ ਗਏ ਆ, ਉਹ ਲੰਗਰ ਵਰਤਾਉਣ ਦੀ ਸੇਵਾ ਨਾ ਕਰਨ, ਉਹ ਗਰਬੇਜ ਚੱਕਣ ਦੀ ਸੇਵਾ ਕੋਈ ਹੋਰ ਕਰ ਸਕਦੇ ਆ। ਜੇ ਹੋ ਸਕੇ ਤਾਂ ਆਪਣੇ ਮੂੰਹ ਦੇ ਉੱਪਰ ਉਹ ਮਾਸਕ ਲਾ ਕੇ ਜ਼ਰੂਰ ਰੱਖਣ, ਕਿਉਂਕਿ ਕਈ ਵਾਰੀ ਜਦੋਂ ਤੁਸੀਂ ਪਲੇਨ 'ਚ ਆਉਂਦੇ ਹੋ ਤਾਂ ਉਹ ਕੰਜਸਟਡ ਏਰੀਆ ਦੇ ਵਿੱਚੋਂ ਕੋਈ ਇਹ ਜਰਮ ਤੁਹਾਡੇ ਨਾਲ ਆ ਸਕਦੇ ਆ ਜਿਹੜੇ ਉਸ ਨੂੰ ਗਾਂਹ ਬਿਮਾਰੀ ਨੂੰ ਫੈਲਾ ਸਕਦੇ ਆ। ਬੇਨਤੀ ਆ ਸਾਰੇ ਵੀਰਾਂ ਨੂੰ, ਜਿਹੜੇ ਸਾਡੇ ਬਿਜ਼ਨਸ ਵਾਲੇ, ਗੁਰੂ ਘਰਾਂ ਵਾਲੇ ਜਾਂ ਜਿਹੜੇ ਵੀ ਸਟੇਜਸ ਲਾਉਂਦੇ ਨੇ, ਵੀ ਇੱਕ ਦੂਜੇ ਵੱਲ ਮੂੰਹ ਕਰਕੇ ਸਪੀਕਰ ਨਾ ਲਾਏ ਜਾਣ। ਉੱਥੇ ਤਾਂ ਤੁਸੀਂ ਗੁਰੂ ਦੀ ਗੱਲ ਕਰਨੀ ਤੇ ਜਿੱਦ ਕਾਹਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਾ ਜਿੰਨਾ ਵੀ ਸਾਡਾ ਇੱਥੇ ਮੀਡੀਆ ਆਇਆ ਆ, ਇਹਨਾਂ ਦਾ ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ। ਅਤੇ ਦੂਜਾ ਸਾਡਾ ਜਿੰਨਾ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵੱਲੋਂ ਉੱਨੀ ਅਪ੍ਰੈਲ ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅਤੇ ਦੂਸਰਾ ਸਾਲਾਨਾ ਪਰੇਡ ਜਿਹੜੀ ਆਪਣੀ ਖਾਲਸਾ ਪਰੇਡ ਸੰਬੰਧੀ ਜ਼ਰੂਰੀ ਬੇਨਤੀਆਂ ਹਨ, ਉਹ ਤੁਹਾਨੂੰ ਸਰਦਾਰ ਗਿਆਨ ਸਿੰਘ ਜੀ ਹੁਣੀ ਦੱਸਣਗੇ।
ਖਾਲਸਾ
Thank you ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਨਗਰ ਕੀਰਤਨ ਬਾਰੇ ਗੱਲ ਸ਼ੁਰੂ ਕਰੀਏ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ ਸਮੁੱਚੀ ਸੰਗਤ ਦਾ, ਸਮੁੱਚੀ ਆਪਣੀ ਕਮਿਊਨਿਟੀ ਦਾ, ਸਮੁੱਚੇ ਮੀਡੀਆ ਦਾ, ਕਿਉਂਕਿ ਜਿਸ ਢੰਗ ਨਾਲ ਮੇਰਾ ਪਰਸਨਲੀ ਮੇਰੇ ਲੜਕੇ ਦਾ ਲਾਸ ਹੋਇਆ, ਤੁਸੀਂ ਸਾਰਿਆਂ ਨੇ, ਸਾਰੀ ਸੰਗਤ ਨੇ, ਸਮੁੱਚੀ ਕਮਿਊਨਿਟੀ ਨੇ ਜਿਹੜਾ ਸਾਥ ਦਿੱਤਾ, ਉਹਦੇ ਵਾਸਤੇ ਮੈਂ ਸਾਰਿਆਂ ਦਾ ਪਰਸਨਲ ਤੌਰ 'ਤੇ ਧੰਨਵਾਦ ਕਰਦਾ ਕਿ ਸਮੁੱਚੀ ਕਮਿਊਨਿਟੀ ਨੇ ਮੇਰਾ ਦਰਦ ਜਿਹੜਾ ਸੀ ਉਹਨੂੰ ਆਪਣਾ ਦਰਦ ਸਮਝ ਕੇ ਮੇਰੇ ਨਾਲ ਵੰਡਾਇਆ। ਔਰ ਦੂਜਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਡੇ ਦੋ ਮੈਂਬਰ ਇਸ ਸਾਲ ਵਿੱਚ ਸਾਡੇ 'ਚ ਨਹੀਂ ਰਹੇ ਗਏ, ਸਰਦਾਰ ਜਰਨੈਲ ਸਿੰਘ ਜੀ ਚਿੱਤਰਕਾਰ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ, ਜਦੋਂ ਤੋਂ ਪ- ਪੰਜਾਬੀ ਪ੍ਰੈਸ ਕਲੱਬ ਆਈ, ਮੀਡੀਆ ਆਇਆ, ਉਦੋਂ ਤੋਂ ਨਾਲ ਰਹੇ, ਇਹਦੇ ਪਦਾਧਿਕਾਰੀ ਵੀ ਰਹੇ, ਔਰ ਉਹਨਾਂ ਦਾ ਹਰ ਸਾਲ ਜਿਹੜਾ ਰੋਲ ਹੁੰਦਾ ਸੀ ਬੜਾ ਸਕਾਰਾਤਮਕ ਤੇ ਬੜਾ ਉਤਸ਼ਾਹਜਨਕ ਰੋਲ ਹੁੰਦਾ ਸੀ। ਨਾਲ ਹੀ ਸਰਦਾਰ ਖੁਸ਼ਪਾਲ ਸਿੰਘ ਜੀ ਗਿੱਲ, ਉਹਨਾਂ ਨੂੰ ਵੀ ਆਪਾਂ ਲਾਸ ਕੀਤਾ ਇਸ ਸਾਲ। ਹਾਂ, ਉਹਨਾਂ ਦੇ ਵਾਸਤੇ ਵੀ ਸਤਿਗੁਰੂ ਦੇ ਚਰਨਾਂ 'ਚ ਗੁਰਦੁਆਰਾ ਸਾਹਿਬ ਦੇ ਵੱਲੋਂ ਇਹ ਅਰਦਾਸ ਹੈ ਕਿ ਵਿਛੜੀਆਂ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਉਹਨਾਂ ਦੇ ਪਰਿਵਾਰਾਂ ਨੂੰ, ਸਖੇ ਸਨੇਹੀਆਂ ਨੂੰ ਤੇ ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਗੁਰੂ ਪਿਆਰਿਓ, ਇਹ ਜਿਹੜਾ ਖਾਲਸਾ ਸਾਜਨਾ ਦਿਵਸ ਦੀ ਖਾਲਸਾ ਡੇ ਪਰੇਡ ਇਸ ਸਾਲ ਉੱਨੀ ਅਪ੍ਰੈਲ ਨੂੰ ਹੋਣ ਜਾ ਰਹੀ ਹੈ। ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਖਾਲਸਾ ਪੰਥ ਦਾ ਤਿੰਨ ਸੌ ਸਾਲਾ ਸਾਜਨਾ ਦਿਵਸ ਮਨਾਇਆ ਗਿਆ ਸੀ, ਤਾਂ ਉਸ ਵਕਤ ਪਹਿਲੀ ਜਿਹੜੀ ਖਾਲਸਾ ਡੇ ਪਰੇਡ ਹੈ ਇੱਥੋਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਜਿਹੜਾ ਹੁਣ ਦਾ ਰੂਟ ਹੈ ਉਹਦੇ 'ਤੇ ਸ਼ੁਰੂ ਹੋਈ ਸੀ। ਔਰ ਕਰੀਬ ਇਹ ਛੱਬੀ ਸਾਲ ਹੋ ਗਏ, ਐਤਕੀ ਸਤਾਈਵਾਂ ਸਾਲ ਹੈ ਕਿ ਜਿਹੜਾ ਇਹ ਨਗਰ ਕੀਰਤਨ ਹੈ ਕੱਢਿਆ ਜਾ ਰਿਹਾ। ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰੀ ਨਗਰ ਕੀਰਤਨ ਹੋਇਆ, ਦਾਸ ਵੀ ਇੱਕ ਛੋਟਾ ਜਿਹਾ ਸੇਵਾਦਾਰ ਦੇ ਤੌਰ 'ਤੇ ਵਿੱਚ ਸ਼ਾਮਲ ਸੀ, ਤਾਂ ਸੱਠ ਤੋਂ ਪੈਂਹਠ ਹਜ਼ਾਰ ਦੀ ਜਿਹੜੀ ਉਸ ਵਕਤ ਮੇਨ ਸਟਰੀਮ ਮੀਡੀਆ ਨੇ ਜਿਹੜੀ ਰਿਪੋਰਟ ਦਿੱਤੀ ਸੀ ਉਹ ਇੰਨੀ ਸੀ, ਅਤੇ ਹੁਣ ਉਹਦੇ ਨਾਲ ਕਿੰਨੀਆਂ ਜ਼ੀਰੋ ਲੱਗ ਗਈਆਂ ਜਾਂ ਕਿੰਨੀ ਸੰਗਤ ਆਉਂਦੀ ਆ, ਇਹਦੀ ਬਾਬਤ ਮੀਡੀਆ ਜਾਂ ਤੁਸੀਂ ਸਾਰੇ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਹੋ। ਸੋ ਇਸ ਸਾਲ ਜਿਹੜਾ ਨਗਰ ਕੀਰਤਨ ਹੈ ਉੱਨੀ ਅਪ੍ਰੈਲ ਨੂੰ ਨਗਰ ਕੀਰਤਨ ਹੋਵੇਗਾ। ਨਗਰ ਕੀਰਤਨ ਤੋਂ ਇੱਕ ਹਫ਼ਤਾ ਪਹਿਲਾਂ ਤੇਰ੍ਹਾਂ ਅਪ੍ਰੈਲ ਦਿਨ ਐਤਵਾਰ ਨੂੰ ਜਿਹੜੀ ਨਗਰ ਕੀਰਤਨ ਦੀ ਸ਼ੁਰੂਆਤ ਆ ਉਹ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਤੋਂ ਸ਼ੁਰੂ ਹੁੰਦੀ ਆ। ਸੋ ਤੇਰ੍ਹਾਂ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਨੌ ਵਜੇ ਸ੍ਰੀ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਉਹ ਆਰੰਭ ਹੋ ਜਾਏਗੀ। ਔਰ ਫਿਰ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਬਹੁਤ ਵੱਡਾ ਜੋੜ ਮੇਲਾ ਗੁਰਦੁਆਰਾ ਸਾਹਿਬ ਦੇ ਅੰਦਰ ਹੁੰਦਾ। ਸਾਰਾ ਦਿਨ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ 'ਚ ਖਾਸ ਕਰਕੇ ਅਠਾਰਾਂ ਤਰੀਕ ਨੂੰ ਰਾਤ ਦੇ ਨੌ, ਦਸ, ਗਿਆਰਾਂ ਵਜੇ ਤੱਕ ਜਿਹੜਾ ਗੁਰਦੁਆਰਾ ਸਾਹਿਬ 'ਚ ਰਹਿੰਦੀਆਂ ਨੇ। ਉੱਥੇ ਬਾਹਰ ਸਟੇਜਾਂ ਵੀ ਲੱਗਦੀਆਂ ਨੇ, ਲੰਗਰ ਵੀ ਲੱਗਦੇ ਨੇ ਔਰ ਹੋਰ ਬਹੁਤ ਸਾਰੇ ਜਿਹੜੇ ਉੱਥੇ ਟੈਂਟ ਵਗੈਰਾ ਲਾ ਕੇ ਜਿਹੜੀਆਂ ਕੋਈ ਬਹੁਤ ਸਾਰੀਆਂ ਚੀਜ਼ਾਂ ਉੱਥੇ ਜਿਹੜੇ ਸਿੱਖੀ ਨਾਲ ਸੰਬੰਧਿਤ ਨਿਸ਼ਾਨੀਆਂ ਨੇ ਜਾਂ ਉੱਥੇ ਹੋਰ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਨੇ, ਉਹ ਬਹੁਤ ਸਾਰੀਆਂ ਲੱਗਦੀਆਂ ਨੇ। ਸੋ ਉਹ ਵੀ ਅਠਾਰਾਂ ਅਪ੍ਰੈਲ ਨੂੰ ਸਾਰਾ ਦਿਨ ਉੱਥੇ ਪ੍ਰੋਗਰਾਮ ਹੋਏਗਾ। ਉੱਨੀ ਤਰੀਕ ਨੂੰ ਜਿਹੜਾ ਨਗਰ ਕੀਰਤਨ ਹੈ ਸਵੇਰੇ ਨੌ ਵਜੇ ਇੱਕ ਸੌ ਅਠਾਈ ਤੇ ਪਚਾਸੀ ਦੇ ਉੱਪਰੋਂ ਉੱਥੋਂ ਨਗਰ ਕੀਰਤਨ ਜਿਹੜਾ ਸ਼ੁਰੂ ਹੋ ਜਾਏਗਾ। ਲੇਕਿਨ ਗੁਰਦੁਆਰਾ ਸਾਹਿਬ ਦੇ ਅੰਦਰ ਸਾਢੇ ਸੱਤ ਵਜੇ ਸਤਿਗੁਰੂ ਜੀ ਦੀ ਸਵਾਰੀ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਮੇਨ ਫਲੋਟ ਆ ਉਹ ਦਰਬਾਰ ਸਾਹਿਬ ਦੇ ਠੀਕ ਸਾਹਮਣੇ ਦਰਸ਼ਨੀ ਡਿਉਢੀ ਦੇ ਸਾਹਮਣੇ ਆ ਜਾਏਗਾ। ਉਸ ਤੋਂ ਬਾਅਦ ਗੱਤਕੇ ਵਾਲੇ ਵੀਰ ਬਾਕੀ ਜਿਹੜੀ ਵੀ ਉੱਥੇ ਅਰਦਾਸ ਹੈ, ਸਾਡਾ ਜਿਹੜਾ ਇੱਥੋਂ ਦਾ ਲੋਕਲ ਜਿਹੜੀ ਕੁਆਂਟਨ ਕਮਿਊਨਿਟੀ ਆ ਜਿਨ੍ਹਾਂ ਦੀ ਲੈਂਡ ਦੇ ਉੱਪਰ ਆਪਾਂ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਉਹ ਸਾਰੇ ਆ ਕੇ ਆਪਣੇ ਆਪਣੇ ਢੰਗ ਨਾਲ ਸਤਿਗੁਰੂ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਕੇ ਅਰਦਾਸ ਕਰਕੇ ਜਿਹੜਾ ਨਗਰ ਕੀਰਤਨ ਉੱਥੋਂ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਗੁਰਦੁਆਰਾ ਸਾਹਿਬ ਤੋਂ ਚੱਲ ਪਏਗਾ ਔਰ ਨੌ ਵਜੇ ਇੱਕ ਸੌ ਅਠਾਈ ਤੇ ਤੇ ਪਚਾਸੀ ਤੇ ਪਹੁੰਚੇਗਾ। ਔਰ ਉਸ ਤੋਂ ਬਾਅਦ ਵੀਹ ਤਰੀਕ ਨੂੰ, ਕਿਉਂਕਿ ਸਾਰੇ ਨਗਰ ਕੀਰਤਨ ਦਾ ਨਿਚੋੜ ਉਹਦਾ ਮਤਲਬ ਇਹ ਹੁੰਦਾ ਕਿ ਵੱਧ ਤੋਂ ਵੱਧ ਧਰਮ ਪ੍ਰਚਾਰ ਹੋਵੇ, ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਨਾਲ ਜੁੜਨ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਇਸ ਖਾਲਸਾ ਸਾਜਨਾ ਦਿਵਸ ਦੇ ਨਗਰ ਕੀਰਤਨ ਵਾਲੇ ਦਿਨ ਅੰਮ੍ਰਿਤ ਛਕਣ। ਸੋ ਵੀਹ ਤਰੀਕ ਨੂੰ ਸਵੇਰੇ ਛੇ ਵਜੇ ਗੁਰਦੁਆਰਾ ਸਾਹਿਬ ਦੇ ਅੰਦਰ ਅੰਮ੍ਰਿਤ ਸੰਚਾਰ ਹੋਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਅੱਗੇ ਅਜੇ ਤੱਕ ਹੁਣ ਤੱਕ ਗੁਰੂ ਕੀ ਜਿਹੜਾ ਅੰਮ੍ਰਿਤਪਾਨ ਨਹੀਂ ਕੀਤਾ, ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਤਿਆਰੀ ਕਰਕੇ ਵੀਹ ਤਰੀਕ ਨੂੰ ਸਵੇਰੇ ਛੇ ਵਜੇ ਗੁਰਦੁਆਰਾ ਸਾਹਿਬ ਪਹੁੰਚ ਜਾਣ ਤੇ ਖੰਡੇ ਬਾਟੇ ਦੀ ਦਾਤ ਜਿਹੜੀ ਸਤਿਗੁਰੂ ਦੀ ਆ ਪੰਜਾਂ ਪਿਆਰਿਆਂ ਤੋਂ ਪ੍ਰਾਪਤ ਕਰਨ। ਦੂਜੀ ਸੰਗਤ ਜੀ ਬੇਨਤੀ ਆ ਕਿ ਜਿਹੜਾ ਇਸ ਸਾਲ ਦਾ ਨਗਰ ਕੀਰਤਨ ਹੈ ਉਹ ਦੋ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਮਰਪਿਤ ਕੀਤਾ ਜਾ ਰਿਹਾ। ਸਾਡੇ ਆਪਣੇ ਭਾਈ ਹਰਦੀਪ ਸਿੰਘ ਜੀ ਨਿੱਜਰ, ਉਹਨਾਂ ਨੂੰ ਸਮਰਪਿਤ ਹੈ ਤੇ ਨਾਲ ਹੀ ਨਾਲ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਸ਼ਹੀਦੀ ਨੂੰ ਵੀ ਤੀਹ ਸਾਲ ਹੋ ਗਏ ਨੇ। ਸੋ ਇਸ ਸਾਲ ਦਾ ਜੋ ਨਗਰ ਕੀਰਤਨ ਹੈ ਭਾਈ ਹਰਦੀਪ ਸਿੰਘ ਜੀ ਨਿੱਜਰ ਤੇ ਭਾਈ ਜਸਵੰਤ ਸਿੰਘ ਜੀ ਖਾਲੜਾ ਦੋਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸੋ ਜਿੰਨੇ ਵੀ ਮੈਸੇਜ ਨੇ ਉਹਨਾਂ ਦੇ ਥਰੂ ਇਸ 'ਚ ਆਉਣਗੇ। ਹੁਣ ਕੁਝ ਬੇਨਤੀਆਂ ਨੇ, ਕਿਉਂਕਿ ਜਿੰਨਾ ਜਦੋਂ ਆਪਾਂ ਗੱਲ ਕੀਤੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਸੱਠ ਤੇ ਪੈਂਹਠ ਹਜ਼ਾਰ ਦੀ ਸੰਗਤ ਜਿਹੜੀ ਸੀ ਉਹ ਨਗਰ ਕੀਰਤਨ 'ਚ ਪਹੁੰਚੀ ਸੀ। ਉਸ ਤੋਂ ਬਾਅਦ ਜਿਹੜੇ ਪੁਰਾਣੇ ਸਾਰੇ ਤੁਸੀਂ ਵੀਰ ਜਾਣਦੇ ਹੋ ਕਿ ਜਿਹੜੀ ਇੱਕ ਸੌ ਅਠਾਈ ਆ ਇਹ ਸਿੰਗਲ ਰੋਡ ਸੀ, ਇਹਦੇ ਤੇ ਜ਼ਿਆਦਾ ਬਿਜ਼ਨਸ ਵੀ ਨਹੀਂ ਸਨ। ਹੁਣ ਸਤਿਗੁਰੂ ਦੀ ਬਖਸ਼ਿਸ਼ ਹੋ ਗਈ, ਜਿੱਥੇ ਸਾਡੀ ਕਮਿਊਨਿਟੀ ਵਧੀ ਆ, ਸਾਡੀ ਪ੍ਰੈਸ ਵਧੀ ਆ, ਸਾਡੀ ਪ੍ਰੈਸ ਦੇ ਵਿੱਚ ਨਵੀਂ ਨਵੀਂ ਜਿਹੜੀਆਂ ਰੇਡੀਓ ਸਟੇਸ਼ਨਸ, ਟੀ ਵੀ, ਅਖਬਾਰ, ਹੋਰ ਸਾਰੇ ਸੋਸ਼ਲ ਮੀਡੀਆ ਦਾ ਸਾਰਾ ਜ਼ੋਰ ਪੈਣ ਦੇ ਨਾਲ ਕਮਿਊਨਿਟੀ ਦੇ ਵਿੱਚ ਬਹੁਤ ਸਾਰੀ ਜਿਹੜੀ ਜਾਣਕਾਰੀ ਆ ਉਹ ਬੜੀ ਵੱਡੀ ਗਿਣਤੀ 'ਚ ਆਈ ਆ। ਪਰ ਨਾਲ ਨਾਲ ਸਾਡੀਆਂ ਜ਼ਿੰਮੇਵਾਰੀਆਂ ਵੀ ਵਧੀਆਂ ਨੇ, ਸਾਡੇ ਬਿਜ਼ਨਸ ਵਧੇ ਆ। ਉਹਦੇ ਵਾਸਤੇ ਸਤਿਗੁਰੂ ਦਾ ਜਿਹੜਾ ਸਾਨੂੰ ਸਾਰੀ ਸੰਗਤ ਨੂੰ ਧੰਨਵਾਦ ਕਰਨਾ ਚਾਹੀਦਾ ਕਿ ਅੱਜ ਅਗਰ ਇਸ ਸੜਕ ਦੇ ਉੱਪਰ ਮਿਲੀਅਨਸ ਡਾਲਰ ਦਾ ਬਿਜ਼ਨਸ ਹੋ ਰਿਹਾ ਤਾਂ ਇਹ ਸਤਿਗੁਰੂ ਦੀ ਬਖਸ਼ਿਸ਼ ਹੈ, ਸਤਿਗੁਰੂ ਦੀ ਸੰਗਤ ਦੀ ਬਖਸ਼ਿਸ਼ ਹੈ। ਸੋ ਬਹੁਤ ਸਾਰੀਆਂ ਬੇਨਤਾਂ ਬੇਨਤੀਆਂ ਨੇ ਜਿਹੜੀਆਂ ਇਸ ਵਕਤ ਖਾਸ ਕਰਕੇ ਵੱਡੀ ਗਿਣਤੀ ਜਦੋਂ ਸੰਗਤ ਆਉਂਦੀ ਤਾਂ ਉਹ ਜ਼ਰੂਰੀ ਕਰਨੀਆਂ। ਜਿੰਨੀਆਂ ਵੀ ਸਟੇਜਸ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਲੱਗਦੀਆਂ ਨੇ, ਜਿੰਨੇ ਇਸ ਰਾਹ ਦੇ ਵਿੱਚ ਪ੍ਰਾਈਵੇਟ ਪ੍ਰਾਪਰਟੀਆਂ ਪੈਂਦੀਆਂ ਨੇ, ਚਾਹੇ ਘਰ ਪੈਂਦੇ ਨੇ, ਅਗਰ ਕਿਸੇ ਨੇ ਕੋਈ ਸਟੇਜ ਲਾਉਣੀ ਆ ਤਾਂ ਉਹਦੀ ਬਕਾਇਦਾ ਇੰਸ਼ੋਰੈਂਸ, ਬਕਾਇਦਾ ਉਹਦਾ ਸਟਰਕਚਰ ਜਿਹੜਾ ਉਹ ਬਣਾਇਆ ਹੋਵੇ ਔਰ ਸਿਟੀ ਹਾਲ ਨੂੰ ਤੇ ਜਿਹੜੀ ਉਹਨਾਂ ਦੀ ਕੋਈ ਸਟਰਾਟਾ ਯੂਨਿਟ ਪੈਂਦੀ ਜਾਂ ਕਿਸੇ ਦਾ ਘਰ ਪੈਂਦਾ ਉਹਨੂੰ ਬਕਾਇਦਾ ਉਹਦੀ ਇਨਫੋਰਮੇਸ਼ਨ ਹੋਵੇ। ਇਹਦੇ ਬਿਨਾਂ ਅਗਰ ਉਸ ਤੋਂ ਹੋਇਆ ਤਾਂ ਉਹਦੇ 'ਚ ਅਗਰ ਕੋਈ ਕਿਸੇ ਕਿਸਮ ਦੀ ਦਿੱਕਤ ਹੋ ਜਾਂਦੀ ਆ, ਜਾਂ ਜਿੱਦਾਂ ਆਪਾਂ ਪਿਛਲੇ ਸਾਲਾਂ 'ਚ ਦੇਖਿਆ ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਕਿ ਵੱਡੀ ਘਟਨਾ ਨਹੀਂ ਹੋਈ, ਜਾਂ ਆਪਾਂ ਹੁਣੀ ਦੇਖਿਆ ਕਿ ਥੋੜ੍ਹੇ ਦਿਨ ਪਹਿਲਾਂ ਜਦੋਂ ਸਾਊਥ ਹਾਲ ਦੇ ਵਿੱਚ ਇੰਗਲੈਂਡ 'ਚ ਨਗਰ ਕੀਰਤਨ ਹੋ ਰਿਹਾ ਸੀ ਤਾਂ ਉੱਥੇ ਇੱਕ ਬੜੀ ਵੱਡੀ ਦੁਰਘਟਨਾ ਹੋਣ ਲੱਗੀ ਸੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਉਹ ਵੀ ਟਲ ਗਈ। ਸੋ ਆਪਾਂ ਨੂੰ ਅਜਿਹਾ ਜਿਹੜਾ ਰਿਸਕ ਆ ਉਹ ਨਹੀਂ ਲੈਣਾ ਚਾਹੀਦਾ ਸਿਟੀ ਹਾਲ ਵੱਲੋਂ ਤੇ ਗੁਰਦੁਆਰਾ ਸਾਹਿਬ ਵੱਲੋਂ। ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਤੁਸੀਂ ਸਟੇਜ ਲਾਉਣੀ ਆ ਉਹ ਬਕਾਇਦਾ ਪ੍ਰੋਫੈਸ਼ਨਲੀ ਬਣਾਈ ਹੋਵੇ, ਬਕਾਇਦਾ ਉਹਦਾ ਇੰਸ਼ੋਰੈਂਸ ਤੇ ਬਕਾਇਦਾ ਉਹਦੀ ਸਿਟੀ ਹਾਲ ਤੋਂ ਜਿਹੜੀ ਮਨਜ਼ੂਰੀ ਲਈ ਹੋਵੇ। ਇਸੇ ਤਰ੍ਹਾਂ ਹੀ ਅਗਰ ਤੁਸੀਂ ਉੱਥੇ ਕੋਈ ਐਲ ਈ ਡੀ ਸਕਰੀਨ, ਕਿਉਂਕਿ ਐਲ ਈ ਡੀ ਸਕਰੀਨ ਲਾਉਣ ਦੇ ਵਾਸਤੇ ਨਾ ਸਿਟੀ ਹਾਲ ਵੱਲੋਂ ਇਜਾਜ਼ਤ ਹੈ ਤੇ ਨਾ ਗੁਰਦੁਆਰਾ ਸਾਹਿਬ ਵੱਲੋਂ, ਲੇਕਿਨ ਅਗਰ ਕੋਈ ਲਾਉਂਦਾ ਤਾਂ ਅਗਰ ਆਪਣੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੀ ਕੋਈ ਲਾਉਂਦਾ ਤਾਂ ਬਕਾਇਦਾ ਉਹਦੀ ਜਿਹੜੀ ਪ੍ਰੋਪਰਲੀ ਇੰਸਟਾਲਮੈਂਟ ਹੋਣੀ ਚਾਹੀਦੀ ਆ ਔਰ ਉਹ ਅਨਅਟੈਂਡ ਨਹੀਂ ਹੋਣੀ ਚਾਹੀਦੀ। ਇਹ ਨਾ ਹੋਵੇ ਕਿ ਉੱਥੇ ਸ- ਸ- ਜਿਹੜੀ ਆ ਐਲ ਈ ਡੀ ਸਕਰੀਨ ਲਾਤੀ ਤੇ ਆਪ ਉੱਥੋਂ ਲੋਕ ਗਾਇਬ ਹੋ ਗਏ। ਉੱਥੇ ਬਕਾਇਦਾ ਬੰਦੇ ਹੋਣੇ ਚਾਹੀਦੇ ਕਿ ਤਾਂ ਕਿ ਉਹ ਕਿਸੇ ਦੇ ਉੱਪਰ ਡਿੱਗ ਕੇ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਔਰ ਜਿੰਨੇ ਵੀ ਨਗਰ ਕੀਰਤਨ ਦੇ ਵਿੱਚ ਫਲੋਟ ਲੱਗ ਰਹੇ, ਕਰੀਬ ਇੱਕੀ ਫਲੋਟ ਲੱਗ ਰਹੇ ਨੇ, ਉਹਨਾਂ ਨੂੰ ਖਿੱਚਣ ਵਾਸਤੇ ਚਾਹੇ ਟਰੱਕ ਹੈ, ਚਾਹੇ ਕੋਈ ਹੋਰ ਵਹੀਕਲ ਨੇ ਜਾਂ ਮੋਟਰਸਾਈਕਲ ਨੇ, ਹਰ ਇੱਕ ਦੇ ਕੋਲੇ ਸਪੈਸ਼ਲ ਆਪਣਾ ਜਿਹੜਾ ਇਵੈਂਟ ਇੰਸ਼ੋਰੈਂਸ ਹੈ, ਹਰ ਇੱਕ ਦਾ ਆਪਣਾ ਆਪਣਾ ਕਰਾਇਆ ਹੋਵੇ। ਇਹ ਨਾ ਹੋਵੇ ਕਿ ਜੇ ਕਿਸੇ ਕੋਲੇ ਇੰਸ਼ੋਰੈਂਸ ਨਹੀਂ ਹੋਇਆ ਤਾਂ ਉਹ ਗੱਡੀ, ਉਹ ਮੋਟਰਸਾਈਕਲ, ਉਹ ਕੋਈ ਵੀ ਚੀਜ਼ ਜਿਹੜੀ ਆ ਨਗਰ ਕੀਰਤਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ। ਦੂਜੀ ਬੇਨਤੀ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਖਿਡੌਣਾ ਗੱਡੀਆਂ ਲੈ ਕੇ ਵਿੱਚ ਆ ਜਾਂਦੇ ਆ। ਅਗਰ ਇਸ ਤਰ੍ਹਾਂ ਕੋਈ ਆਉਂਦਾ ਤਾਂ ਪੁਲਿਸ ਜਿਹੜੀ ਆ ਤੁਹਾਡਾ ਖਿਡੌਣਾ ਗੱਡੀ ਜਾਂ ਕਿਸੇ ਵੀ ਹੋਰ ਕਿਸਮ ਦੀ ਗੱਡੀ, ਜੇ ਕੋਈ ਚਾਹੁੰਦਾ ਵੀ ਅਸੀਂ ਰਾਹ ਦੇ ਵਿੱਚ ਤੁਰੇ ਜਾਂਦੇ ਧੱਕੇ ਨਾਲ ਗੱਡੀ ਵਾੜ ਲਾਂਗੇ, ਤਾਂ ਅਗਰ ਉਹ ਗੱਡੀ ਜ਼ਬਤ ਹੋ ਗਈ, ਗੁਰਦੁਆਰਾ ਉਹਦੇ ਵਾਸਤੇ ਕੋਈ ਜ਼ਿੰਮੇਵਾਰੀ ਨਹੀਂ। ਪੁਲਿਸ ਜਿਹੜੀ ਆ ਉਹ ਜੋ ਵੀ ਆਪਣੀ ਬਣਦੀ ਕਾਰਵਾਈ ਉਹਨਾਂ ਵਾਸਤੇ ਕਰੇਗੀ। ਸੋ ਕਿਰਪਾ ਕਰਕੇ ਕਿਸੇ ਵੀ ਕਿਸਮ ਦਾ ਜਿਹੜਾ ਖਿਡੌਣਾ ਗੱਡੀ ਜਾਂ ਕੋਈ ਹੋਰ ਗੱਡੀ ਜਿਹੜੀ ਆ ਅਨਅਧਿਕਾਰਤ ਤੌਰ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਨਾ ਕੀਤੀ ਜਾਵੇ। ਇੱਕ ਬੇਨਤੀ ਹੋਰ ਹੈ ਇਹਦੇ ਨਾਲ ਕਿ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਛੋਟੇ ਬੱਚੇ ਹੁੰਦੇ ਨੇ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਆ ਕਿ ਜਦੋਂ ਸਟੋਲਰ ਲੈ ਕੇ ਚੱਲਦੇ ਨੇ ਤਾਂ ਸਟੋਲਰ ਨੂੰ ਜਿੱਥੇ ਵੱਡੀ ਭੀੜ ਇਕੱਠੀ ਹੁੰਦੀ, ਜਦੋਂ ਬਿਆਸੀ ਤੇ ਇੱਕ ਸੌ ਅਠਾਈ ਦੇ ਉੱਪਰ, ਛਿਆਸੀ ਤੇ ਇੱਕ ਸੌ ਅਠਾਈ ਦੇ ਉੱਪਰ, ਜਾਂ ਸਟ੍ਰਾਬੇਰੀ ਹਿੱਲ ਸਕੂਲ ਦੇ ਲਾਗੇ ਜਿੱਥੇ ਵੱਡੀ ਗਿਣਤੀ 'ਚ ਸੰਗਤ ਇਕੱਠੀ ਹੁੰਦੀ, ਲੱਖ ਲੱਖ ਦੋ ਦੋ ਲੱਖ ਦਾ ਇਕੱਠ, ਕੰਜਸਟਡ ਏਰੀਆ ਹੋ ਜਾਂਦਾ, ਉੱਥੇ ਆਪਣੇ ਸਟੋਲਰ ਲੈ ਕੇ ਨਾ ਜਾਵੋ, ਕਿਉਂਕਿ ਬੰਦਾ ਉੱਚਾ ਹੈ, ਤਾਜ਼ੀ ਹਵਾ ਉਹਨੂੰ ਉੱਪਰੋਂ ਮਿਲ ਜਾਂਦੀ ਆ। ਬੱਚਾ ਚਾਰ ਫੁੱਟ ਥੱਲੇ ਪਿਆ, ਉੱਥੇ ਆਕਸੀਜਨ ਦੀ ਕਮੀ ਹੋ ਜਾਂਦੀ ਆ। ਕੋਈ ਅਜਿਹੀ ਜਿਹੜੀ ਦੁਰਘਟਨਾ ਉਹ ਨਾ ਹੋਵੇ, ਉਹਦੇ ਵਾਸਤੇ ਜ਼ਰੂਰ ਬੇਨਤੀ ਆ ਕਿ ਬੱਚਿਆਂ ਨੂੰ ਉਸ ਏਰੀਏ ਤੋਂ ਦੂਰ ਰੱਖਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਬਜ਼ੁਰਗ ਨੇ, ਲਾਸਟ ਈਅਰ ਜਿਹੜੀਆਂ ਗਿਣਤੀ ਤੌਰ ਦੇ ਉੱਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੀਆਂ ਘਟਨਾਵਾਂ ਹੋਈਆਂ, ਵੱਡੀ ਘਟਨਾ ਨਹੀਂ ਹੋਈ, ਲੇਕਿਨ ਅਠਤਾਲੀ ਜਿਹੜੀਆਂ ਮੈਡੀਕਲ ਨਾਲ ਸੰਬੰਧਿਤ ਘਟਨਾਵਾਂ ਉਹ ਇਹ ਸੀਗੀਆਂ ਕਿ ਜਿਹੜੇ ਸਾਡੇ ਬਜ਼ੁਰਗ ਕੋਈ ਇੰਡੀਆ ਤੋਂ ਨਵਾਂ ਘੁੰਮ ਕੇ ਆਇਆ ਜਾਂ ਵੱਡੀ ਉਮਰ ਦਾ ਸੀ, ਤਾਂ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਪੈ ਗਈ, ਕਿਸੇ ਦੀ ਸ਼ੂਗਰ ਲੋ ਹੋ ਗਈ। ਉਹ ਜਿਹੜੀਆਂ ਸਾਰੀਆਂ ਘਟਨਾਵਾਂ ਨੇ ਕਈ ਵਾਰੀ ਇਹ ਵੱਡੀ ਘਟਨਾ ਦੇ ਰੂਪ ਵਿੱਚ ਆ ਜਾਂਦੀਆਂ। ਸੋ ਬੇਨਤੀ ਆ ਕਿ ਜਦੋਂ ਵੀ ਕੋਈ ਬਜ਼ੁਰਗ ਘਰੋਂ ਆਉਂਦਾ ਜਾਂ ਕੋਈ ਨਵੇਂ ਇੰਡੀਆ ਤੋਂ ਇਮੀਗ੍ਰਾਂਟ ਆਏ ਨੇ ਜਾਂ ਕੋਈ ਹੋਰ ਵਿਜ਼ਟਰ ਤੌਰ ਤੇ ਆਏ ਨੇ, ਤਾਂ ਉਹ ਆਪਣਾ ਜਿਹੜਾ ਐਡਰੈਸ ਹੈ ਘਰ ਦਾ, ਘੱਟੋ ਘੱਟ ਦੋ ਜਾਂ ਤਿੰਨ ਫੋਨ ਨੰਬਰ ਜਿਹੜੇ ਤੁਹਾਡੇ ਰਿਸ਼ਤੇਦਾਰਾਂ ਦੇ, ਜਿਹੜਾ ਤੁਹਾਡੇ ਆਪਣੇ ਫੋਨ ਨੰਬਰ ਆ, ਉਹ ਲਿਖ ਕੇ ਜੇਬ 'ਚ ਪਾ ਲਵੋ, ਕਿਉਂਕਿ ਘਬਰਾਇਆ ਹੋਇਆ ਬੰਦਾ ਕਈ ਵਾਰੀ ਆਪਣੇ ਘਰ ਦਾ ਐਡਰੈਸ ਤੇ ਘਰ ਦਾ ਪਤਾ ਵੀ ਨਹੀਂ ਦੱਸਦਾ ਗਾ। ਜਿਹੜੇ ਬੱਚੇ ਆ ਛੋਟੇ, ਜਦੋਂ ਤੁਸੀਂ ਨਾਲ ਲੈ ਕੇ ਆਉਂਦੇ, ਤੁਹਾਨੂੰ ਲੱਗਦਾ ਕਿ ਬੱਚੇ ਸਾਡੇ ਨਾਲ ਰਹਿਣਗੇ, ਲੇਕਿਨ ਕਈ ਵਾਰੀ ਉਹ ਬੱਚੇ ਜਿਹੜੇ ਤੁਹਾਥੋਂ ਵਿਛੜ ਜਾਂਦੇ ਆ ਤੇ ਉਸ ਤੋਂ ਬਾਅਦ ਪ੍ਰੋਬਲਮ ਇਹ ਪੈ ਜਾਂਦੀ ਕਿ ਜਦੋਂ ਉਹਨਾਂ ਨੂੰ ਬੱਚਿਆਂ ਨੂੰ ਪੁੱਛਦੇ ਕਿ ਤੁਹਾਡਾ ਐਡਰੈਸ ਕੀ ਆ, ਮਾਤਾ ਪਿਤਾ ਦਾ ਨਾਂ ਤਾਂ ਕੀ ਆ, ਤੇ ਉਹ ਰੋਣ ਲੱਗ ਪੈਂਦੇ ਨੇ। ਉਹਨਾਂ ਦੀ ਜੇਬ ਦੇ ਵਿੱਚ ਬੱਚਿਆਂ ਦੀ ਚ ਭਾਵੇਂ ਤੁਹਾਡੇ ਬੱਚੇ ਤੁਹਾਨੂੰ ਲੱਗਦਾ ਕਿ ਤੁਸੀਂ ਸੰਭਾਲੇ ਹੋਏ, ਲੇਕਿਨ ਫਿਰ ਵੀ ਉਹਨਾਂ ਦੀ ਜੇਬ ਦੇ ਵਿੱਚ ਫੋਨ ਨੰਬਰ, ਘਰ ਦਾ ਐਡਰੈਸ ਜੇਕਰ ਕਿਸੇ ਨੂੰ ਕੋਈ ਅਜਿਹੀ ਪ੍ਰੋਬਲਮ ਹੈ ਕਿ ਡਿਮੈਂਸ਼ੀਆ ਵਗੈਰਾ ਹੈ, ਤਾਂ ਉਹ ਵੀ ਆਪਣੇ ਘਰ ਦਾ ਐਡਰੈਸ ਤੇ ਫੋਨ ਨੰਬਰ ਜਿਹੜਾ ਜ਼ਰੂਰ ਆਪਣੀ ਜੇਬ ਦੇ ਵਿੱਚ ਪਾਵੇ। ਇਹ ਬਹੁਤ ਜ਼ਰੂਰੀ ਬੇਨਤੀ ਹੈ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੈਡੀਕਲ ਦਿੱਕਤ ਹੈ, ਤਾਂ ਉਹ ਜਿੱਥੇ ਖੜ੍ਹੇ ਨੇ, ਜਿੱਥੇ ਘੱਟ ਜਿਹੜਾ ਉਹ ਸੰਗਤ ਦਾ ਰਸ਼ ਹੈ, ਉੱਥੇ ਖੜ੍ਹ ਕੇ ਗੁਰੂ ਮਹਾਰਾਜ ਦੇ ਸੰਗਤ ਦੇ ਦਰਸ਼ਨ ਕਰ ਸਕਦੇ ਆ ਔਰ ਉਹ ਕੋਸ਼ਿਸ਼ ਕਰਨ ਕਿ ਆਪਣੇ ਨਾਲ ਕੋਈ ਨਾ ਕੋਈ ਬੰਦਾ ਰੱਖਣ ਤਾਂ ਕਿ ਉਸ ਵਕਤ ਜਿਹੜੀ ਉਹਨਾਂ ਨੂੰ ਮੈਡੀਕਲ ਦਿੱਕਤ ਪੈ ਰਹੀ ਆ, ਉਹ ਅੱਗੇ ਤੋਂ ਨਾ ਆਵੇ। ਦੂਜੀ ਬੇਨਤੀ ਇਹ ਆ ਕਿ ਬਹੁਤ ਸਾਰੀ ਸੰਗਤ ਜਦੋਂ ਆਉਂਦੀ ਆ, ਕਿਉਂਕਿ ਬਹੁਤ ਦੂਰ ਦੂਰ ਗੱਡੀਆਂ ਲੱਗ ਜਾਂਦੀਆਂ ਨੇ, ਔਰ ਉੱਥੋਂ ਜਦੋਂ ਸੰਗਤ ਆਉਂਦੀ ਆ ਨਗਰ ਕੀਰਤਨ ਦੇ ਰੂਟ ਵੱਲ ਨੂੰ, ਰਾਹ ਦੇ ਵਿੱਚ ਉਹ ਕਈ ਘਰਾਂ ਦੀ ਜਿਹੜੀ ਘਾਹ ਵਗੈਰਾ ਲਾਇਆ ਹੋਇਆ ਉਹਦੇ ਉੱਪਰ ਦੀ ਉਹਨੂੰ ਮਿੱਧੇ ਆਉਂਦੇ, ਜਾਂ ਫੁੱਲ ਬੂਟੇ ਉਹਨਾਂ ਨੇ ਨਵੇਂ ਲਾਏ ਹੁੰਦੇ ਆ ਉਹਦੇ ਵਿੱਚ ਦੀ ਆਉਂਦੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਜਿਹੜੀਆਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਆ ਰਹੀਆਂ ਕਿ ਘਾਹ ਫੁੱਲ ਬੂਟੇ ਕਿਸੇ ਦੇ ਵੀ ਜਿਹੜੇ ਆ ਉਹ ਪੈਰਾਂ ਹੇਠ ਨਾ ਲਤਾੜੇ ਜਾਣ, ਕਿਉਂਕਿ ਅਗਲੇ ਦੀ ਵੀ ਮਿਹਨਤ ਹੁੰਦੀ ਆ। ਔਰ ਵੈਸੇ ਵੀ ਜਿਹੜਾ ਸਰੀ ਦੀ ਜਿਹੜੀ ਸ਼ੋਭਾ ਉਹ ਇਹਨਾਂ ਪਾਰਕਾਂ ਦੇ ਨਾਲ, ਇਹਨਾਂ ਫੁੱਲ ਬੂਟਿਆਂ ਦੇ ਨਾਲ ਸਾਡਾ ਸ਼ਹਿਰ ਸੋਹਣਾ, ਸੋ ਇਹਨੂੰ ਅਸੀਂ ਆਪ ਹੀ ਖਰਾਬ ਨਾ ਕਰੀਏ, ਉਹਦੇ ਵਾਸਤੇ ਵੀ ਬੇਨਤੀ ਆ। ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਆ ਰਹੀ ਆ ਇੱਥੇ ਆਪਣੇ ਕੋਲੇ ਭਾਈ ਜਿਹੜੇ ਸਾਡੇ ਆਪਣੇ ਸਾਰ ਹਰ ਸਾਲ ਜਿਹੜੇ ਸੇਵਾ ਕਰਦੇ ਆ ਐਡਾ ਵੱਡਾ ਗਰਭ ਚੱਕਣ ਦੀ, ਬੈਠੇ ਨੇ ਆਪਣੇ ਕੋਲੇ ਹੈਪੀ ਦਿਓਲ ਸਾਹਿਬ। ਹਾਂ, ਇਹਨਾਂ ਨੂੰ ਵੀ ਇਸ ਗੱਲ ਦਾ ਪਤਾ ਔਰ ਤੁਸੀਂ ਪਰਸਨਲ ਵੀ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਕੀ ਕੀ ਦਿੱਕਤਾਂ ਆਉਂਦੀਆਂ। ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਸੰਗਤਾਂ ਸੇਵਾ ਕਰਦੀਆਂ ਨੇ, ਸੰਗਤਾਂ ਚਾਹ ਪਾਣੀ ਦੇ ਲੰਗਰ ਲਾਉਂਦੀਆਂ ਨੇ, ਜੂਸ ਕੱਢਣ ਦੇ ਲੰਗਰ ਲਾਉਂਦੀਆਂ ਨੇ, ਉੱਥੇ ਇਹ ਚੀਜ਼ਾਂ ਚੱਲਦੀਆਂ। ਉਹ ਕੀ ਕਰਦੇ ਨੇ ਜਿਹੜੇ ਛਕਣ ਵਾਲੇ ਕਈ ਵਾਰੀ ਤਾਂ ਬਿਨਾਂ ਹੱਥ ਧੋਤਿਆਂ ਵੀ ਲੈ ਲੈਂਦੇ, ਲੇਕਿਨ ਉਹ ਕੀ ਕਰਦੇ, ਜੇ ਉਹਨਾਂ ਨੂੰ ਚਾਹ ਉਹਨਾਂ ਨੂੰ ਨਹੀਂ ਸਵਾਦ ਲੱਗੀ ਜਾਂ ਉਹਨਾਂ ਨੇ ਅੱਧੀ ਪੀਤੀ, ਅੱਧੀ ਚਾਹ ਸਮੇਤ ਉਹ ਗਰਬੇਜ ਬਿਨ ਦੇ ਵਿੱਚ ਸੁੱਟ ਦਿੰਦੇ ਨੇ। ਔਰ ਉਹ ਜਿਹੜਾ ਗਰਬੇਜ ਬਿਨ ਆ ਉਹ ਗਰਬੇਜ ਨਾਲ ਨਹੀਂ ਭਰਿਆ ਹੁੰਦਾ, ਪਾਣੀ ਤੇ ਜਿਹੜੀ ਚਾਹ ਤੇ ਜਿਹੜਾ ਅੱਧ ਖਾਧਾ ਹੋਇਆ ਫੂਡ ਆ ਉਹਦੇ ਨਾਲ ਭਰਿਆ ਹੁੰਦਾ। ਉਹਦਾ ਰਿਜ਼ਲਟ ਇਹ ਨਿਕਲਦਾ ਕਿ ਰਾਤ ਨੂੰ ਜਦੋਂ ਸੇਵਾਦਾਰ ਪਿੱਛੋਂ ਚੱਕਣ ਆਉਂਦੇ ਆ ਤੇ ਉਹ ਗਰਬੇਜ ਜੇ ਕਿਤੇ ਮੀਂਹ ਪੈ ਜਾਵੇ ਤਾਂ ਹੋਰ ਉਹ ਵੀ ਭਾਰਾ ਹੋ ਜਾਂਦਾ। ਇੱਕ ਉਹ ਭਾਰਾ ਹੀ ਨਹੀਂ ਹੋ ਜਾਂਦਾ, ਉਹ ਇੱਕ ਅਜਿਹਾ ਚਿੱਕੜ ਬਣ ਜਾਂਦਾ ਕਿ ਜਿਹੜੇ ਬੱਚੇ ਚੱਕਦੇ ਨੇ, ਜਿਹੜੇ ਸੇਵਾਦਾਰ ਚੱਕਦੇ ਨੇ, ਉਹਨਾਂ ਦੇ ਕੱਪੜੇ ਜਿਹੜੇ ਆ ਉਹ ਉਸ ਗਰਬੇਜ ਦੇ ਨਾਲ ਖਰਾਬ ਹੋਣ ਲੱਗ ਪੈਂਦੇ। ਸੋ ਸੰਗਤਾਂ ਨੂੰ ਬੇਨਤੀ ਆ ਕਿ ਜੇਕਰ ਤੁਸੀਂ ਕੋਈ ਚੀਜ਼ ਪਾਣੀ ਲਿਆ, ਚਾਹ ਲਈ ਆ, ਲੰਗਰ ਲਿਆ, ਲਓ ਹੀ ਓਨਾ ਕਿ ਜਿੰਨਾ ਤੁਸੀਂ ਛਕ ਸਕਦੇ ਹੋ, ਉਹਨੂੰ ਵੇਸਟ ਦੇ ਵਿੱਚ ਨਾ ਸਿੱਟੋ। ਜਿਹੜੀਆਂ ਬੋਤਲਾਂ ਨੇ ਪਾਣੀ ਦੀਆਂ ਉਹਨੂੰ ਖਾਲੀ ਕਰਕੇ ਰਿਸਾਈਕਲ ਵਾਲੇ ਏਰੀਏ 'ਚ ਰੱਖ ਦੇਵੋ। ਰਿਸਾਈਕਲ ਦੇ ਜਗ੍ਹਾ ਜਗ੍ਹਾ ਬੈਨ ਹੈਪੀ ਹੁਣੀ ਸਾਰੇ ਰੂਟ ਦੇ ਉੱਪਰ ਰੱਖਦੇ ਆ, ਉਹਨੂੰ ਬਕਾਇਦਾ ਉਹਨਾਂ ਨੂੰ ਯੂਜ਼ ਕੀਤਾ ਜਾਵੇ। ਸੋ ਤੁਹਾਨੂੰ ਮੈਂ ਇੱਕ ਉਹਦੀ ਉਦਾਹਰਣ ਦਿੰਦਾ ਕਿ ਰਾਤ ਦੇ ਗਿਆਰਾਂ ਵਜੇ ਤੋਂ ਬਾਅਦ ਜਦੋਂ ਮੀਂਹ ਪੈਣ ਲੱਗ ਗਿਆ ਲਾਸਟ ਈਅਰ, ਕੋਈ ਚੱਕਣ ਵਾਲਾ ਇੱਥੇ ਨਹੀਂ ਸੀਗਾ ਸੇਵਾਦਾਰ, ਕਿਉਂਕਿ ਸਾਰੇ ਥੱਕੇ ਹੁੰਦੇ ਆ। ਔਰ ਜਿਹੜੇ ਢੰਗ ਨਾਲ ਗਰਬੇਜ ਸੀਗਾ ਫੈਲਿਆ ਹੋਇਆ, ਇੱਕ ਜਗ੍ਹਾ ਦੇ ਉੱਤੇ ਜੂਸ ਦੀ ਉਹਨਾਂ ਨੇ ਸੇਵਾ ਕੀਤੀ, ਜਿਹੜਾ ਜੂਸ ਦਾ ਛਿਲਕਾ ਸੀ ਇੱਕੋ ਬੈਗ 'ਚ ਪਾਈ ਗਏ। ਹੁਣ ਜਿਹੜਾ ਇੱਕੋ ਕੁਇੰਟਲਾਂ ਦੇ ਹਿਸਾਬ ਨਾਲ ਅਗਰ ਬੈਗ ਦੇ ਵਿੱਚ ਉਹ ਪੈ ਗਿਆ, ਆਖਰਕਾਰ ਜਿਹੜੇ ਚੱਕਣ ਵਾਲੇ ਸੇਵਾਦਾਰ ਉਹ ਵੀ ਤਾਂ ਥੱਕੇ ਹੋਏ ਨਾਲ ਹੀ ਆ। ਜਦੋਂ ਉਹਨਾਂ ਨੇ ਚੱਕਿਆ ਉਹ ਬੈਗ ਪਾਟ ਗਿਆ। ਉਹ ਬੈਗ ਪਾਟ ਕੇ ਫਿਰ ਉਹ ਉਸਨੂੰ ਹੱਥਾਂ ਨਾਲ ਜਦੋਂ ਚੱਕਣਾ ਪੈਂਦਾ, ਤੁਸੀਂ ਆਪ ਸੋਚ ਸਕਦੇ ਹੋ ਵੀ ਕਿੰਨਾ ਮੁਸ਼ਕਲ ਆ। ਸੋ ਇਹਨਾਂ ਚੀਜ਼ਾਂ ਦੇ ਉੱਪਰ ਆਪਾਂ ਬਕਾਇਦਾ ਜਿਹੜਾ ਫੋਕਸ ਰੱਖਣਾ ਕਿ ਗਾਰਬੇਜ ਨੂੰ ਗਾਰਬੇਜ ਪਾਇਆ ਜਾਵੇ, ਰਿਸਾਈਕਲ ਨੂੰ ਰਿਸਾਈਕਲ 'ਚ ਪਾਇਆ ਜਾਵੇ। ਜਿਹੜੀਆਂ ਸੰਗਤਾਂ ਸੇਵਾ ਕਰਨਾ ਚਾਹੁੰਦੀਆਂ ਨੇ, ਅਗਰ ਉਹ ਸੇਵਾ ਦੇ ਵਿੱਚ ਵੱਡਾ ਹਿੱਸਾ ਪਾਉਣਾ ਚਾਹੁੰਦੀਆਂ, ਤਾਂ ਸਭ ਤੋਂ ਵੱਡੀ ਸੇਵਾ ਹੈ ਕਿ ਘਰੋਂ ਪੰਜ ਚਾਰ ਬੈਗ ਨਾਲ ਲਿਆਵੋ। ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਹੈਗਾ, ਗਾਰਬੇਜ ਵਿੱਚ ਪਾ ਕੇ ਉਹਦਾ ਮੂੰਹ ਬੰਨ੍ਹ ਕੇ ਸਾਈਡ 'ਤੇ ਇੱਕ ਪਾਸੇ ਰੱਖ ਦੇਵੋ, ਤਾਂ ਕਿ ਜਿਹੜੇ ਵੀਰ ਸੇਵਾ ਕਰ ਰਹੇ ਨੇ ਇਹ ਉਸ ਸੇਵਾ ਨੂੰ ਪ੍ਰਾਪਰਲੀ ਨਿਭਾ ਸਕਣ, ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਦੂਜੀ ਜਿਹੜੀ ਬੇਨਤੀ ਇਹ ਆ ਕਿ ਕੁਝ ਸਾਨੂੰ ਡਾਕਟਰ ਚਾਹੀਦੇ ਨੇ, ਜਿਹੜੇ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਡਾਕਟਰ ਨੇ। ਉਸ ਦਿਨ ਵਿਸ਼ੇਸ਼ ਤੌਰ ਦੇ ਉੱਪਰ ਅਸੀਂ ਚਾਹੁੰਦੇ ਕਿ ਜਗ੍ਹਾ ਜਗ੍ਹਾ ਜਿਹੜੀਆਂ ਪਿਛਲੇ ਸਾਲ ਦੀਆਂ ਘਟਨਾਵਾਂ ਹੋਈਆਂ, ਉਹਨਾਂ ਨੂੰ ਮੁੱਖ ਰੱਖ ਕੇ ਅਸੀਂ ਉਹ ਜਗ੍ਹਾ ਦੇ ਉੱਪਰ ਡਾਕਟਰਾਂ ਦੇ ਟੈਂਟ ਲਵਾ ਦਈਏ ਕਿ ਜਿੱਥੇ ਡਾਕਟਰ ਬੈਠ ਕੇ ਕਿਸੇ ਨੂੰ ਕੋਈ ਸਹੂਲਤ ਦੇ ਸਕਣ। ਹਾਲਾਂਕਿ ਐਂਬੂਲੈਂਸ ਵਗੈਰਾ ਦਾ ਇੰਤਜ਼ਾਮ ਹੈ, ਲੇਕਿਨ ਉਸ 'ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਅਗਰ ਡਾਕਟਰ ਵੀਰ, ਸਾਡੀਆਂ ਭੈਣਾਂ, ਸਾਡੇ ਭਰਾ, ਈਵਨ ਜਿਹੜੇ ਡਾਕਟਰੀ ਪੜ੍ਹ ਰਹੇ ਜਿਹੜੇ ਬੱਚੇ ਨੇ ਮੈਡੀਕਲ ਕਾਲਜ ਦੇ ਵਿੱਚ ਨੇ, ਉਹ ਵੀ ਇਹਦੇ 'ਚ ਆ ਕੇ ਆਪਣੀ ਸੇਵਾ ਕਰ ਸਕਦੇ ਆ। ਸੋ ਉਹ ਕੁਛ ਨਾ ਕੁਛ ਵੀਰ ਜਿਹੜੇ ਆ ਉਹ ਜ਼ਰੂਰ, ਮੇਰੇ ਖਿਆਲ ਡਾਕਟਰ ਭੁਰਜੀ ਸਾਹਿਬ ਨੇ ਬੀੜਾ ਚੱਕਿਆ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ। ਸੋ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਂ ਗੁਰਦੁਆਰਾ ਸਾਹਿਬ ਨਾਲ ਸੰਪਰਕ ਕਰਕੇ ਉਹ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਇਹ 'ਚ ਉਹ ਸੇਵਾ ਕਰ ਸਕਦੇ ਆ। ਹਾਂ, ਦੂਜੀ ਜਿਹੜੀ ਬੇਨਤੀ ਆ ਕਿ ਜਦੋਂ ਵਾਸ਼ਰੂਮ ਹੈ, ਜਿੰਨੀ ਪਿਛਲੇ ਸਾਲ ਦੀ ਗਿਣਤੀ ਹੁੰਦੀ ਆ ਉਸ ਹਿਸਾਬ ਨਾਲ ਸਿਟੀ ਹਾਲ ਤੇ ਸੇਫਟੀ ਹਾਲ ਜਿਹੜੇ ਆ ਉਹ ਵਾਸ਼ਰੂਮ ਰੱਖਣ ਦੀ ਲਾਉਂਦੇ ਕਿ ਸਾਨੂੰ ਦੋ ਸੌ ਜਾਂ ਢਾਈ ਸੌ ਜਾਂ ਕਿੰਨੇ ਵਾਸ਼ਰੂਮ ਚਾਹੀਦੇ ਨੇ। ਹੈਪੀ ਹੁਣੀ ਕੀ ਕਰਦੇ ਕਿ ਇੱਕ ਦਿਨ ਪਹਿਲਾਂ ਲਿਆ ਕੇ ਇਹਨਾਂ ਨੇ ਵਾਸ਼ਰੂਮਾਂ ਦੇ ਉਹ ਬਣਾ ਲੈਂਦੇ ਨੇ ਕਿ ਅਸੀਂ ਇੱਥੇ ਤੀਹ ਰੱਖਣੇ ਆ, ਇੱਥੇ ਵੀਹ ਰੱਖਣੇ ਆ। ਇਹ ਵਾਸ਼ਰੂਮ ਰੱਖਦੇ ਨੇ ਤੇ ਬਹੁਤ ਸਾਰੇ ਜਿਹੜੇ ਘਰਾਂ ਵਾਲੇ ਜਾਂ ਬਿਜ਼ਨਸ ਵਾਲੇ ਵੀਰ ਕੀ ਕਰਦੇ ਆ ਕਿ ਜਦੋਂ ਇਹ ਰੱਖ ਕੇ ਚਲੇ ਗਏ, ਉਹ ਵਾਸ਼ਰੂਮ ਨੂੰ ਧੱਕਿਆ ਧੱਕ ਕੇ ਆਪਣੇ ਕੋਲੇ ਲੈ ਜਾਂਦੇ। ਜਦੋਂ ਸਿਟੀ ਹਾਲ ਚੈੱਕ ਕਰਨ ਆਉਂਦਾ, ਉਹ ਦੇਖਦਾ ਕਿ ਇੱਥੇ ਤੀਹ ਚਾਹੀਦੇ ਸੀ, ਇੱਥੇ ਤਾਂ ਵੀਹ ਵਾਸ਼ਰੂਮ ਰਹਿ ਗਏ, ਦਸ ਘੱਟ ਕਿਉਂ ਰੱਖੇ ਆ? ਤਾਂ ਉਹਦਾ ਇੱਕ ਰਿਜ਼ਲਟ ਇਹ ਨਿਕਲਦਾ ਕਿ ਸਾਨੂੰ ਸਫਾਈ ਦੇਣੀ ਪੈਂਦੀ ਆ ਔਰ ਅਸੀਂ ਕਹਿ ਵੀ ਨਹੀਂ ਸਕਦੇ ਕਿ ਸਾਡੇ ਲੋਕ ਆਹ ਇਸ ਤਰ੍ਹਾਂ ਹੋ ਰਿਹਾ। ਸੋ ਕਿਰਪਾ ਕਰਕੇ ਜਿਹੜੇ ਵਾਸ਼ਰੂਮ ਆ ਉਹ ਅਗਰ ਤੁਸੀਂ ਆਪਣੇ ਘਰ ਦੇ ਮੂਹਰੇ ਜਾਂ ਆਪਣੇ ਬਿਜ਼ਨਸ ਦੇ ਮੂਹਰੇ ਜਾਂ ਕੋਈ ਵੀ ਸੇਵਾ ਲਾਉਣਾ ਚਾਹੁੰਦੇ ਹੋ, ਬਹੁਤ ਥੋੜ੍ਹਾ ਖਰਚਾ ਭਾਈ ਹੈਪੀ ਦਿਓਲ ਹੋਣੀ ਚਾਰਜ ਕਰਦੇ ਨੇ। ਸੋ ਇਹਨਾਂ ਦੀ ਕੰਪਨੀ ਦੇ ਨਾਲ, ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਜਿਹੜਾ ਵਾਸ਼ਰੂਮ ਹੈ ਉਹ ਆਪਣੇ ਘਰ ਦੇ ਲਾਗੇ ਜ਼ਰੂਰ ਰਖਵਾ ਸਕਦੇ ਹੋ। ਸੁਪਰ ਸੇਵ ਜਿਹੜੀ ਕੰਪਨੀ ਇਹਨਾਂ ਦੀ ਹੈਗੀ ਆ, ਜਗ੍ਹਾ ਜਗ੍ਹਾ ਉਹ ਸੁਪਰ ਸੇਵ ਦੇ ਫੋਨ ਨੰਬਰ ਪਏ ਆ। ਸੋ ਸੁਪਰ ਸੇਵ ਦੇ ਉੱਪਰ ਫੋਨ ਕਰਕੇ ਜਾਂ ਹੈਪੀ ਦਿਓਲ ਹੋਣਾ ਦਾ ਪਰਸਨਲ ਨੰਬਰ ਲੈ ਕੇ ਤੁਸੀਂ ਉਹ ਜ਼ਰੂਰ ਕਰ ਸਕਦੇ ਹੋ। ਜਿਹੜੀ ਆਪਾਂ ਗੱਲ ਕੀਤੀ ਕਿ ਇੰਗਲੈਂਡ ਦੇ ਵਿੱਚ ਹੋਇਆ ਉਹ ਘਟਨਾ, ਬਚ ਗਏ। ਸੋ ਬਾਰ-ਬਾਰ ਇਹ ਫਾਇਰ ਡਿਪਾਰਟਮੈਂਟ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਔਨ ਸਪਾਟ ਕੁਕਿੰਗ ਕਰਦੀਆਂ ਨੇ, ਜਿੱਦਾਂ ਕਿਸੇ ਨੇ ਕੋਈ ਪਕੌੜੇ ਕਰਨੇ ਜਾਂ ਉੱਥੇ ਪੂੜੀਆਂ ਕਰਨੀਆਂ ਜਾਂ ਕੋਈ ਹੋਰ ਚੀਜ਼ਾਂ ਗਰਮ ਕਰਦੀਆਂ ਨੇ, ਉੱਥੇ ਤੇਲ ਗਰਮ ਕਰ ਰਹੇ ਹੋ, ਤਾਂ ਉੱਥੇ ਜਿਹੜਾ ਤੁਹਾਡਾ ਪ੍ਰੋਪੇਨ ਦਾ ਟੈਂਕ ਰੱਖਿਆ ਗਿਆ, ਉਹ ਤੁਹਾਡੇ ਜਿਹੜਾ ਚੁੱਲ੍ਹਾ ਚੱਲ ਰਿਹਾ ਉਸ ਤੋਂ ਘੱਟੋ ਘੱਟ ਪੱਚੀ ਫੁੱਟ ਦੂਰ ਹੋਣਾ ਚਾਹੀਦਾ। ਔਰ ਜਿਹੜੇ ਟੈਂਟ ਦੇ ਵਿੱਚ ਤੁਸੀਂ ਕਰ ਰਹੇ ਹੋ, ਟੈਂਟ ਦੇ ਵਿੱਚ ਉਹ ਜਿਹੜਾ ਪ੍ਰੋਪੇਨ ਦਾ ਟੈਂਕ ਨਹੀਂ ਹੋਣਾ ਚਾਹੀਦਾ, ਟੈਂਟ ਤੋਂ ਬਾਹਰ ਹੋਵੇ, ਤਾਂ ਕਿ ਜੇ ਕੋਈ ਦੁਰਘਟਨਾ ਇਹੋ ਜਿਹੀ ਹੋ ਜਾਂਦੀ ਆ ਤਾਂ ਉਹ ਜਿਹੜਾ ਟੈਂਟ ਤੋਂ ਪਰੇ ਹੋਇਆ ਪਿਆ ਹੋਇਆ ਪ੍ਰੋਪੇਨ ਦਾ ਟੈਂਕ ਆ, ਉਹਨੂੰ ਤੁਸੀਂ ਜਲਦੀ ਪਰੇ ਜਾ ਕੇ ਬੰਦ ਕਰ ਸਕੋ। ਦੂਜੀ ਬੇਨਤੀ ਆ ਕਿ ਜਿਹੜਾ ਤੇਲ ਆ ਕੁਕਿੰਗ, ਉਹ ਕਾਫੀ ਦੇਰ ਤੱਕ ਠੰਡਾ ਨਹੀਂ ਹੁੰਦਾ, ਔਰ ਕਈ ਵਾਰੀ ਉੱਥੇ ਬੱਚੇ ਜਾਂ ਕੋਈ ਤੁਹਾਡੀਆਂ ਜਿਹੜੀਆਂ ਤਾਰਾਂ ਨੇ ਬਿਜਲੀ ਦੀਆਂ ਜਾਂ ਕੋਈ ਤੁਸੀਂ ਚੀਜ਼ ਉਹੋ ਜਿਹੀ ਉੱਥੇ ਰੱਖ ਦਿੰਦੇ ਹੋ ਜਿਹਦੇ ਨਾਲ ਤੁਹਾਡਾ ਪੈਰ ਫਿਸਲ ਕੇ ਤੁਹਾਡੇ ਨਾਲ ਦੁਰਘਟਨਾ ਹੋ ਸਕਦੀ। ਉਹ ਤੱਤਾ ਤੇਲ ਜਿਹੜਾ ਉਬਲਿਆ ਹੋਇਆ ਉਹ ਤੁਹਾਡੇ 'ਤੇ ਪੈ ਸਕਦਾ ਔਰ ਉਹ ਬੜੀ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦਾ। ਸੋ ਇਸ ਵਾਸਤੇ ਬੇਨਤੀ ਹੈ ਉਹਨਾਂ ਪਰਿਵਾਰਾਂ ਨੂੰ ਜਿਹੜੇ ਲੰਗਰ ਲਾ ਰਹੇ ਆ, ਔਨ ਸਪਾਟ ਕੁਕਿੰਗ ਕਰ ਰਹੇ ਆ, ਕਿ ਤੁਸੀਂ ਜਿਹੜੀਆਂ ਇਹ ਚੀਜ਼ ਆ ਇਹਦਾ ਖਾਸ ਖਿਆਲ ਰੱਖਣਾ, ਉੱਥੇ ਸੇਫਟੀ ਦਾ ਖਾਸ ਖਿਆਲ ਰੱਖਣਾ। ਦੂਜੀ ਉਹਨਾਂ ਪਰਿਵਾਰਾਂ ਨੂੰ ਬੇਨਤੀ ਇਹ ਆ ਕਿ ਖਾਲੀ ਹੱਥਾਂ ਨਾਲ ਗਰਭ ਜਿਹੜਾ ਲੰਗਰ ਆ ਉਹ ਨਹੀਂ ਵਰਤਾਉਣਾ ਗਾ। ਬਹੁਤ ਸਸਤੇ ਜਿਹੜੇ ਗਲਵਸ ਆ ਉਹ ਮਿਲ ਜਾਂਦੇ ਨੇ, ਕੁਝ ਸੈਂਟਾਂ ਦਾ ਗਲਵ ਪੈਂਦਾ, ਉਹ ਗਲਵ ਪਾ ਕੇ ਹੀ ਲੰਗਰ ਜਿਹੜਾ ਵਰਤਾਇਆ ਜਾਵੇ। ਤੇ ਉੱਥੇ ਪਾਣੀ ਦਾ ਇੰਤਜ਼ਾਮ, ਉੱਥੇ ਹੱਥ ਧੋਣ ਵਾਸਤੇ ਸਾਬਣ ਦਾ ਇੰਤਜ਼ਾਮ, ਇਹ ਬਹੁਤ ਜ਼ਰੂਰੀ ਆ। ਔਰ ਜਿਹੜੀਆਂ ਹੁਣ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਫਰੇਜ਼ਰ ਹੈਲਥ ਵਾਲਿਆਂ ਨੇ ਚਿੱਠੀਆਂ ਵੀ ਭੇਜੀਆਂ ਨੇ ਘਰਾਂ ਘਰਾਂ ਦੇ ਵਿੱਚ ਇਸ ਏਰੀਆ ਦੇ ਵਿੱਚ, ਉਹਦੇ 'ਚ ਵੀ ਉਹਨਾਂ ਨੇ ਸਾਫ਼ ਤੌਰ 'ਤੇ ਜਿਹੜੀ ਇਹ ਬੇਨਤੀ ਕੀਤੀ ਆ ਕਿ ਤੁਸੀਂ ਜਿਹੜਾ ਲੰਗਰ ਜਦੋਂ ਵੀ ਛਕਣਾ ਤੇ ਉਹਨੂੰ ਹੱਥ ਨਾਲ ਸਫਾਈ ਨਾਲ ਲੈਣਾ, ਕਿਉਂਕਿ ਜਿਹੜੀਆਂ ਸੰਗਤਾਂ, ਮੈਨੂੰ ਪਤਾ ਜਦੋਂ ਸੰਗਤਾਂ ਘਰਾਂ 'ਚ ਲੰਗਰ ਤਿਆਰ ਕਰਦੀਆਂ ਨੇ ਬੀਬੀਆਂ, ਤੇ ਬੜੀ ਸਫਾਈ ਦੇ ਨਾਲ, ਸ਼ਰਧਾ ਦੇ ਨਾਲ ਸ਼ਬਦ ਪੜ੍ਹਦੇ ਹੋਏ ਉਹ ਲੰਗਰ ਤਿਆਰ ਕਰਦੇ। ਸੋ ਸਤਿਗੁਰੂ ਦਾ ਦਿੱਤਾ ਹੋਇਆ ਜਿਹੜਾ ਬਖਸ਼ਿਸ਼ ਹੈ ਲੰਗਰ ਦੀ, ਇਹਨੂੰ ਜੂਠੇ ਹੱਥਾਂ ਨਾਲ ਜਾਂ ਲੋਕਾਂ ਨਾਲ ਮਿਲਾਏ ਹੱਥਾਂ ਨਾਲ ਖਾ ਕੇ ਸਿੱਖ ਹੋਣ ਦੀ ਬਜਾਏ ਸਾਨੂੰ ਆਪ ਖਿਆਲ ਰੱਖਣਾ ਚਾਹੀਦਾ। ਦੂਜੀ ਬੇਨਤੀ ਇਹ ਵੀ ਨਾਲੋਂ ਨਾਲ ਹੈ ਕਿ ਜਿਹੜੇ ਹੋਰ ਕਿਸੇ ਕੰਟਰੀ ਤੋਂ ਵਿਜ਼ਿਟ ਕਰਕੇ ਆ ਰਹੇ, ਮੰਨ ਲਓ ਬਹੁਤ ਸਾਰੇ ਸਾਡੇ ਬਜ਼ੁਰਗ ਇਹਨਾਂ ਦਿਨਾਂ 'ਚ ਇੰਡੀਆ ਗਏ ਹੁੰਦੇ ਆ ਜਾਂ ਹੋਰ ਲੋਕ ਜਿਹੜੇ ਬਾਹਰ ਗਏ ਆ, ਉਹ ਲੰਗਰ ਵਰਤਾਉਣ ਦੀ ਸੇਵਾ ਨਾ ਕਰਨ, ਉਹ ਗਰਬੇ ਚੱਕਣ ਦੀ ਸੇਵਾ ਕੋਈ ਹੋਰ ਕਰ ਸਕਦੇ ਆ। ਜੇ ਹੋ ਸਕੇ ਤਾਂ ਆਪਣੇ ਮੂੰਹ ਦੇ ਉੱਪਰ ਉਹ ਮਾਸਕ ਲਾ ਕੇ ਜ਼ਰੂਰ ਰੱਖਣ, ਕਿਉਂਕਿ ਕਈ ਵਾਰੀ ਜਦੋਂ ਤੁਸੀਂ ਪਲੇਨ 'ਚ ਆਉਂਦੇ ਹੋ ਤਾਂ ਉਹ ਕੰਜਸਟਡ ਏਰੀਆ ਦੇ ਵਿੱਚੋਂ ਕੋਈ ਇਹੋ ਜਰਮ ਤੁਹਾਡੇ ਨਾਲ ਆ ਸਕਦੇ ਆ ਜਿਹੜੇ ਉਸ ਨੂੰ ਗਾਂਹ ਬਿਮਾਰੀ ਨੂੰ ਫੈਲਾ ਸਕਦੇ ਆ। ਆਪਾਂ ਦੋ ਸਾਲ ਇਸੇ ਬਿਮਾਰੀ ਕਰਕੇ ਇਹ ਨਗਰ ਕੀਰਤਨ ਦੇ ਦਰਸ਼ਨ ਨਹੀਂ ਕਰ ਸਕੇ, ਸੋ ਇਹਦਾ ਵੀ ਸਾਰਿਆਂ ਨੇ ਜ਼ਰੂਰ ਜਿਹੜਾ ਉਹ ਖਿਆਲ ਰੱਖਣਾ। ਜਿਹੜੇ ਅਨਸ ਅਨਸੇਫ ਸਟਰਕਚਰ ਜਿਹੜੇ ਆ, ਜਿਹਦੇ ਵਿੱਚ ਜਿਸ ਤਰ੍ਹਾਂ ਲਾਸਟ ਈਅਰ ਹੋਣ ਲੱਗਾ ਸੀ ਕਿ ਜਿਹੜਾ ਬੂਮ ਹੈ ਜਾਂ ਉੱਪਰ ਲਿਫਟ ਹੈ ਜਿਹੜੀ, ਉਹ ਅਗਰ ਤੁਹਾਡੀ ਪ੍ਰਾਪਰਟੀ ਦੇ ਵਿੱਚ ਜਾਂ ਤੁਹਾਨੂੰ ਲੱਗਦਾ ਕਿ ਇਹ ਗਲਤ ਹੈ, ਪਲੀਜ਼ ਕਿਰਪਾ ਕਰਕੇ ਸੇਫਟੀ ਦਾ ਜ਼ਰੂਰ ਜ਼ਰੂਰ ਖਿਆਲ ਰੱਖਿਆ ਜਾਵੇ। ਅਗਰ ਤੁਹਾਨੂੰ ਆ ਕੇ ਸਿਟੀ ਹਾਲ ਜਾਂ ਪੁਲਿਸ ਵਾਲੇ ਕਹਿੰਦੇ ਕਿ ਤੁਹਾਡਾ ਸੇਫ ਨਹੀਂ ਆ, ਤਾਂ ਉੱਥੇ ਬਜਾਏ ਉਸ ਨਾਲ ਜਿੱਦਣ ਦੇ ਕਿ ਨਹੀਂ ਜੀ, ਸਾਨੂੰ ਕੋਈ ਕੇਅਰ ਨਹੀਂ, ਅਸੀਂ ਤਾਂ ਇੱਥੇ ਲਾਵਾਂਗੇ, ਜਿਹੜਾ ਸਾਨੂੰ ਟਿਕਟ ਦੇਣਾ ਦੇ ਦਿਓ। ਨਹੀਂ, ਇਹ ਜਿੱਦਣ ਦਾ ਦਿਨ ਨਹੀਂ, ਇਹ ਸਤਿਗੁਰੂ ਦੇ ਪ੍ਰਤੀ ਸ਼ਰਧਾ ਦਾ ਦਿਨ ਹੈ। ਇਸ ਨੂੰ ਸ਼ਰਧਾ ਤੇ ਪਿਆਰ ਦੇ ਨਾਲ ਹੀ ਜਿਹੜਾ ਆਪਾਂ ਮਨਾਈਏ। ਇਹ ਕੋਈ ਦਿਨ ਇਹੋ ਜਿਹਾ ਨਹੀਂ ਹੈ ਕਿ ਜਿੱਥੇ ਆ ਕੇ ਅਸੀਂ ਆਪਣੇ ਆਪ ਨੂੰ ਸ਼ੋਅ ਕਰਨਾ। ਸਾਰੀ ਸਿੱਖ ਕਮਿਊਨਿਟੀ ਇਹ ਨਗਰ ਕੀਰਤਨ ਆਯੋਜਿਤ ਕਰਦੀ ਆ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਥਰੂ, ਔਰ ਸਾਰੀ ਸਿੱਖ ਜਿਹੜੀ ਆ ਸੰਗਤ ਆ ਇਸ ਗੁਰਦੁਆਰਾ ਸਾਹਿਬ ਨੂੰ ਹੋਸਟ ਕਰਦੀ ਆ। ਸੋ ਕੱਲਾ ਕੱਲਾ ਬੱਚਾ, ਬਜ਼ੁਰਗ, ਬੀਬੀ, ਭੈਣ, ਬੱਚੀਆਂ ਸਾਰੇ ਆਪਾਂ ਗੁਰੂ ਘਰ ਦੇ ਵੱਲੋਂ ਨਗਰ ਕੀਰਤਨ ਸਪਾਂਸਰ ਕਰ ਰਹੇ ਹਾਂ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਖਿਆਲ ਰੱਖੀਏ। ਜਿਹੜਾ ਸਾਈਡ ਵਾਕ ਆ, ਕਈ ਲੋਕ ਕੀ ਕਰਦੇ, ਲਾਸਟ ਈਅਰ ਦੇ ਵਿੱਚ ਵੀ ਕੁਝ ਜਗ੍ਹਾ ਤੇ ਪ੍ਰੋਬਲਮ ਆਈ ਕਿ ਸਾਈਡ ਵਾਕ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਜਿੱਥੇ ਉਹਨਾਂ ਦੀਆਂ ਸਟੇਜਸ ਲੱਗੀਆਂ ਨੇ। ਗੁਰਦੁਆਰਾ ਸਾਹਿਬ ਸਿਰਫ ਤੇ ਸਿਰਫ ਸਿਟੀ ਹਾਲ ਤੋਂ ਜਿਹੜੀ ਸੜਕ ਹੈ ਤੇ ਸਾਈਡ ਵਾਕ ਹੈ, ਉਹਦੀ ਪਰਮਿਸ਼ਨ ਲੈਂਦਾ ਹੈ। ਸੋ ਅਗਰ ਤੁਸੀਂ ਉਹਦੇ ਉੱਪਰ ਕੋਈ ਸਾਈਡ ਵਾਕ ਦੇ ਉੱਪਰ ਸਟੇਜ ਲਾਤੀ ਔਰ ਉਹਦੇ ਨਾਲ ਕੋਈ ਦੁਰਘਟਨਾ ਹੋ ਗਈ ਤਾਂ ਤੁਸੀਂ ਜ਼ਿੰਮੇਦਾਰ ਹੋ। ਜੇਕਰ ਤੁਹਾਡੀ ਸਟੇਜ ਨੂੰ ਪੂਰੀ ਦੀ ਪੂਰੀ ਅਗਰ ਸਿਟੀ ਹਾਲ ਵਾਲੇ ਚੁਕਵਾ ਦਿੰਦੇ ਤਾਂ ਗੁਰਦੁਆਰਾ ਸਾਹਿਬ ਦੇ ਕੋਲੇ ਸ਼ਿਕਾਇਤ ਨਾ ਕਰਿਓ ਕਿ ਸਾਡੀ ਸਟੇਜ ਜਿਹੜੀ ਕਿਉਂ ਚੁਕਵਾਤੀ। ਇਹ ਖਾਸ ਜਿਹੜੀ ਆ ਗੁਰਦੁਆਰਾ ਸਾਹਿਬ ਵੱਲੋਂ ਤੇ ਸਿਟੀ ਹਾਲ ਵੱਲੋਂ ਤੇ ਪੁਲਿਸ ਵੱਲੋਂ ਬੇਨਤੀ ਆ ਕਿ ਕੋਈ ਵੀ ਅਜਿਹਾ ਕੰਮ ਨਾ ਕੀਤਾ ਜਾਵੇ ਜਿਹਦੇ 'ਚ ਅਤੀ ਉਤਸ਼ਾਹ ਹੋਵੇ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਜਾਣਬੁੱਝ ਕੇ ਕਰ ਰਹੇ। ਕਈ ਲੋਕ ਅਤੀ ਉਤਸ਼ਾਹ ਦੇ ਵਿੱਚ ਆ ਕੇ ਗਲਤ ਕੰਮ ਕਰ ਬੈਂਦੇ, ਜਿੱਦਾਂ ਲਾਸਟ ਈਅਰ ਜਿਹੜੀ ਦੁਰਘਟਨਾ ਤਾਂਹੀਓ ਹੋਣ ਤੋਂ ਬਚੀ। ਦੂਜੀ ਬੇਨਤੀ ਕਿ ਜਿਹੜੀਆਂ ਸਟੇਜਸ ਲੱਗ ਰਹੀਆਂ ਨੇ, ਕਈ ਵਾਰੀ ਉਹ ਇਸ ਤਰ੍ਹਾਂ ਉਹਨਾਂ ਦੇ ਵਿੱਚੋਂ ਬੰਦੇ ਹੁੰਦੇ ਨੇ ਅਤੀ ਉਤਸ਼ਾਹ 'ਚ ਆਏ ਹੋਏ ਕਿ ਇੱਕ ਦੂਜੇ ਵੱਲ ਸਪੀਕਰ ਕਰ ਕਰਕੇ ਉੱਚੀ ਉੱਚੀ ਆਵਾਜ਼ ਦੇ ਵਿੱਚ ਡੀਜੇ ਜਾਂ ਉੱਥੇ ਭਾਸ਼ਣ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਕਰਦੇ। ਸੋ ਬੇਨਤੀ ਆ ਸਾਰੇ ਵੀਰਾਂ ਨੂੰ, ਜਿਹੜੇ ਸਾਡੇ ਬਿਜ਼ਨਸ ਵਾਲੇ, ਗੁਰੂ ਘਰਾਂ ਵਾਲੇ ਜਾਂ ਜਿਹੜੇ ਵੀ ਸਟੇਜਸ ਲਾਉਂਦੇ ਨੇ, ਵੀ ਇੱਕ ਦੂਜੇ ਵੱਲ ਮੂੰਹ ਕਰਕੇ ਸਪੀਕਰ ਨਾ ਲਾਏ ਜਾਣ। ਉੱਥੇ ਤਾਂ ਤੁਸੀਂ ਗੁਰੂ ਦੀ ਗੱਲ ਕਰਨੀ ਤੇ ਜਿੱਦ ਕਾਹਦੀ? ਗੁਰੂ ਘਰ ਦੇ ਵਿੱਚ ਕੋਈ ਜਿੱਦ ਨਹੀਂ ਹੁੰਦੀ। ਇਸ ਵਾਸਤੇ ਇਸ ਚੀਜ਼ ਦਾ ਖਾਸ ਖਿਆਲ ਰੱਖਿਆ ਜਾਵੇ ਕਿ ਸਪੀਕਰ ਇੱਕ ਦੂਜੇ ਵੱਲ ਨਾ ਹੋਣ ਕਿ ਨਹੀਂ ਜੀ ਉਹ ਉਹਨਾਂ ਦਾ ਲੱਗਾ ਤੇ ਮੈਂ ਉਹਦੇ ਮੁਕਾਬਲੇ 'ਚ ਹਾਂ। ਤੁਹਾਡੀ ਮੁਕਾਬਲਾ ਤੁਹਾਡਾ ਬਿਜ਼ਨਸ ਦੇ ਵਿੱਚ ਜਾਂ ਹੋਰ ਗੱਲਾਂ ਦੇ ਵਿੱਚ ਚਾਹੀਦਾ, ਇਹ ਜ਼ਰੂਰੀ ਆ, ਪਰ ਆਹ ਤਾਂ ਦਿਨ ਜਿਹੜਾ ਗੁਰੂ ਘਰ ਨੂੰ ਮਨਾਉਣ ਦਾ, ਇਹਦੇ ਤੋਂ ਸਾਨੂੰ ਜ਼ਰੂਰ ਸਾਡਾ ਜਿਹੜਾ ਖਿਆਲ ਰੱਖਣਾ ਚਾਹੀਦਾ। ਦੂਜੀ ਬੇਨਤੀ ਇਹ ਵੀ ਆ ਨਾਲ ਕਿ ਅਗਲੇ ਸਾਲਾਂ ਦੇ ਵਿੱਚ ਜਿਹੜੇ ਸਾਡੇ ਇੱਥੇ ਗਿੱਧੇ ਭੰਗੜੇ ਦੀਆਂ ਕਲੱਬਸ ਨੇ, ਉਹਨਾਂ ਨਾਲ ਗੁਰਦੁਆਰਾ ਸਾਹਿਬ ਨੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਨੂੰ ਬੇਨਤੀ ਮੰਨਦੇ ਹੋਏ ਉਹਨਾਂ ਨੇ ਗਿੱਧੇ ਭੰਗੜੇ ਸਾਰੇ ਟੋਟਲੀ ਬੰਦ ਕਰਤੇ ਸੀ। ਉਮੀਦ ਆ ਕਿ ਇਸ ਸਾਲ ਵੀ ਜਿਹੜੀ ਗੁਰਦੁਆਰਾ ਸਾਹਿਬ ਦੀ ਸੰਗਤਾਂ ਦੀ ਇਹ ਬੇਨਤੀ ਆ, ਉਹਨੂੰ ਮੰਨਦੇ ਹੋਏ ਉਹ ਫੁੱਲ ਚੜਾਉਣਗੇ ਔਰ ਕਿਸੇ ਕਿਸਮ ਦਾ ਜਿਹੜਾ ਗਿੱਧਾ ਭੰਗੜਾ ਉਹ ਉਸ ਨੂੰ ਨਹੀਂ ਯੂਜ਼ ਕਰਨਗੇ। ਇੱਕ ਬੇਨਤੀ ਇਹ ਆ ਕਿ ਬਹੁਤ ਸਾਰੇ ਵੀਰਾਂ ਕੋਲੇ ਘਰੇ ਡਰੋਨ ਹੁੰਦੇ ਆ, ਉਹਦੇ ਨਾਲ ਉਹ ਮੂਵੀਆਂ ਬਣਾਉਣ ਲੱਗ ਪੈਂਦੇ। ਸੋ ਕਿਰਪਾ ਕਰਕੇ ਨੋਟ ਕਰ ਲੈਣਾ ਕਿ ਨਗਰ ਕੀਰਤਨ ਦੇ ਵਿੱਚ ਕਿਸੇ ਵੀ ਕਿਸਮ ਦਾ ਡਰੋਨ ਜਿਹੜਾ ਉਹ ਵਰਤਣ ਦੀ ਆਗਿਆ ਨਹੀਂ ਹੈ।
ਬਹੁਤ ਸਾਰੀਆਂ ਸੰਗਤਾਂ ਜਿਹੜੇ ਪਹਿਲਾਂ ਤੋਂ ਨਗਰ ਕੀਰਤਨ ਕਵਰ ਆ ਰਹੇ ਕਰਦੇ ਆ ਰਹੇ, ਸੰਗਤਾਂ ਨੂੰ ਪਤਾ ਕਿ ਜਿਹੜੇ ਪਲੇਨ ਉਸ ਦਿਨ ਆਪਾਂ ਦੇਖਦੇ ਆ ਕਿ ਜਦੋਂ ਰਿਚਮੰਡ ਏਅਰਪੋਰਟ ਨੂੰ ਜਾਂਦੇ ਨੇ, ਇੱਧਰੋਂ ਪਲੇਨ ਆਉਂਦੇ ਨੇ ਤਾਂ ਇਸੇ ਰਾਹ ਉੱਪਰ ਦੀ ਜਾਂਦੇ ਨੇ। ਲੇਕਿਨ ਨਗਰ ਕੀਰਤਨ ਦੇ ਵਿੱਚ ਐਡਾ ਵੱਡਾ ਇਕੱਠ ਹੋਣ ਸਦਕਾ ਜਿੰਨੀ ਏਅਰਲਾਈਨਸ ਨੇ ਉਹ ਸਾਰੇ ਆਪਣੇ ਪਲੇਨਾਂ ਦਾ ਰੂਟ ਚੇਂਜ ਕਰ ਲੈਂਦੇ ਨੇ, ਚਾਹੇ ਤਾਂ ਨਾਰਥ ਵੱਲ ਨੂੰ ਹੋ ਕੇ ਜਾਂਦੇ ਨੇ, ਚਾਹੇ ਸਾਊਥ ਵੱਲ ਦੀ ਹੋ ਕੇ ਜਾਂਦੇ ਨੇ। ਸੋ ਅਗਰ ਆ ਪਲੇਨ ਜਿਹੜੇ ਅਗਰ ਆਪਣਾ ਰੂਟ ਚੇਂਜ ਕਰਦੇ ਇਸ ਗੱਲੋਂ ਕਿ ਥੱਲੇ ਐਡੀ ਵੱਡੀ ਸੰਗਤ ਆ, ਅਸੀਂ ਕੋਈ ਸੇਫਟੀ ਦਾ ਰਿਸਕ ਨਹੀਂ ਲੈ ਸਕਦੇ, ਤੇ ਆਪਾਂ ਫਿਰ ਕਿਉਂ ਲਈਏ ਛੋਟੇ ਛੋਟੇ ਡਰੋਨ ਚਲਾ ਕੇ। ਸੋ ਕਿਸੇ ਵੀ ਕਿਸਮ ਦੇ ਡਰੋਨ ਜਾਂ ਜਿਹੜੇ ਗੈਸ ਵਾਲੇ ਗੁਬਾਰੇ ਆ, ਅਗਰ ਤੁਹਾਨੂੰ ਕੋਈ ਉੱਥੇ ਗੈਸ ਵਾਲੇ ਗੁਬਾਰੇ ਵੇਚਦਾ ਵੀ ਮਿਲਦਾ ਤਾਂ ਉਹਦੀ ਬਾਬਤ ਪੁਲਿਸ ਨੂੰ ਜਾਂ ਗੁਰਦੁਆਰਾ ਸਾਹਿਬ ਦੇ ਕਿਸੇ ਸੇਵਾਦਾਰ ਨੂੰ ਦੱਸੋ।